ਪੰਜਾਬ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦਿਨ ਬ ਦਿਨ ਵਧਦੀਆਂ ਜਾ ਰਹੀਆਂ ਨੇ। ਜਿਸ ਤਰ੍ਹਾਂ ਹੀ ਚੋਰਾਂ ਵੱਲੋਂ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਦਿਨ ਬ ਦਿਨ ਅੰਜਾਮ ਦਿੱਤਾ ਜਾ ਰਿਹਾ ਹੈ, ਉਹਨਾਂ ਨੂੰ ਠੱਲ੍ਹ ਪਾਉਣ ਲਈ ਪੰਜਾਬ ਪੁਲਿਸ ਵੀ ਹੁਣ ਸਰਗਰਮ ਨਜ਼ਰ ਆ ਰਹੀ ਹੈ। ਇਸੇ ਲੜੀ ਦੇ ਤਹਿਤ ਅੱਜ ਸੰਗਰੂਰ ਪੁਲਿਸ ਪਾਰਟੀ ਵੱਲੋਂ ਚਾਰ ਦੋਸ਼ੀਆਂ ਨੂੰ ਫੜਨ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਡੀਐਸਪੀ ਗੁਰਦੇਵ ਸਿੰਘ ਧਾਲੀਵਾਲ ਨੇ ਦੱਸਿਆ ਕਿ ਸਾਡੇ ਸੀਆਈਏ ਸਟਾਫ ਵੱਲੋਂ ਗੁਪਤ ਸੂਚਨਾ ਦੇ ਆਧਾਰ ਉੱਤੇ ਰੇਡ ਕੀਤੀ ਗਈ ਤਾਂ ਜਿੱਥੇ ਸਾਡੇ ਵੱਲੋਂ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਤਿਆਰੀ 'ਚ ਸਨ। ਉੱਥੇ ਹੀ ਉਹਨਾਂ ਪਾਸੋਂ ਇੱਕ ਦੇਸੀ ਪਿਸਤੌਲ ਬਾਰਾਂ ਬੋਰ ਜ਼ਿੰਦਾ ਕਾਰਤੂਸ, ਇੱਕ ਖਿਡੌਣਾ ਪਿਸਤੌਲ, ਇੱਕ ਕਿਰਚ ਅਤੇ ਇੱਕ ਕਿਰਪਾਨ, ਦੋ ਚੋਰੀ ਦੇ ਮੋਟਰਸਾਈਕਲ, ਗਿਆਰਾਂ ਮੋਬਾਈਲ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ।
ਸਰ, ਮੁਜਰਮ ਨੇ ਜੀ ਕੀ ਕਿਹੜੀ ਕਿਹੜੀ ਵਾਰਦਾਤ ਅੰਜਾਮ, ਕੀ ਕੀ ਬਰਾਮਦ ਕੀਤਾ?
ਅ, ਮਾਨਯੋਗ ਐਸਐਸਪੀ ਸਾਹਿਬ ਸਰਦਾਰ ਅ, ਸਰਤਾਜ ਸਿੰਘ ਚਹਿਲ ਆਈਪੀਐਸ ਐਸਐਸਪੀ ਸੰਗਰੂਰ, ਉਹਨਾਂ ਦੇ ਦਿਸ਼ਾ ਤੇ ਨਿਰਦੇਸ਼ ਦੇ ਅਨੁਸਾਰ ਜਿਹੜੇ ਭੈੜੇ ਪੁਰਸ਼ ਨੇ, ਜਿਹੜੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਦੇ ਨੇ, ਉਹਨਾਂ ਨੂੰ ਨੱਥ ਪਾਉਣ ਵਾਸਤੇ ਐਸਪੀਡੀ ਸਾਹਿਬ ਸਾਹਿਬ ਕੁਲਵਿੰਦਰ ਸਿੰਘ ਚੀਮਾ, ਉਹਦੀ ਰਹਿਨੁਮਾਈ ਦੇ ਵਿੱਚ ਇੰਸਪੈਕਟਰ ਸੀਆਈਏ ਸੰਦੀਪ ਸਿੰਘ, ਉਹਨਾਂ ਦੀ ਸਾਰੀ ਟੀਮ ਨੇ ਇੱਕ ਜਿਹੜਾ ਗੈਂਗ ਸੀਗਾ ਬਰਸਟ ਕੀਤਾ। ਕੱਲ੍ਹ ਜਦੋਂ ਇਹ ਸੁਨਾਮ ਸੀਤਾਸਰ ਰੋਡ ਤੇ ਸੀਗੇ, ਇਹਨਾਂ ਨੂੰ ਇੱਕ ਇਨਫੋਰਮੇਸ਼ਨ, ਸੀਕਰੇਟ ਇਨਫੋਰਮੇਸ਼ਨ ਆਈ ਵੀ ਇਹ ਆਹ ਜਿਹੜੇ ਪੰਜ ਮੁਲਜ਼ਮ ਨੇ ਉੱਥੇ, ਸੁਖਵਿੰਦਰ ਸਿੰਘ, ਨਿਰਮਲ ਸਿੰਘ, ਸੰਦੀਪ, ਵੀਰੂ ਹੋਣੀ, ਇਹ ਪੰਜੇ ਜਾਣੇ ਇੱਕ ਪਲੈਨਿੰਗ ਵੱਡੀ ਵਾਰਦਾਤ ਨੂੰ ਦੇਣ ਵਾਸਤੇ ਇਕੱਠੇ ਹੋਏ ਆ, ਇਕੱਤਰ ਹੋਏ ਆ। ਜੇ ਇਹਨਾਂ ਨੂੰ ਹੁਣੇ ਕਾਬੂ ਕੀਤਾ ਜਾਵੇ ਤੇ ਇਹਨਾਂ ਤੋਂ ਇਹ ਅਗਲੀ ਵਾਰਦਾਤ ਨੂੰ ਟਾਲਿਆ ਜਾ ਸਕਦਾ ਤੇ ਇਹਨਾਂ ਦੇ ਕੋਲੋਂ ਭਾਰੀ ਬਰਾਮਦਗੀ ਔਰ ਜਿਹੜੇ ਪੁਰਾਣੇ ਅਣਸੁਲਝੇ ਕੇਸ ਨੇ ਉਹ ਟਰੇਸ ਹੋ ਸਕਦੇ ਨੇ। ਉਸ ਆਧਾਰ ਦੇ ਉੱਤੇ ਸਿਟੀ ਸੁਨਾਮ ਦੇ ਵਿੱਚ ਇੱਕ ਕੇਸ ਰਜਿਸਟਰ ਕੀਤਾ ਗਿਆ ਤਿੰਨ ਸੌ ਨੜਿਨਵੇਂ ਚਾਰ ਸੌ ਦੋ ਦਾ। ਉਸ ਤੋਂ ਬਾਅਦ ਫਰਦਰ ਇਹਨਾਂ ਨੂੰ ਉੱਥੋਂ ਰਾਉਂਡ ਅਪ ਕੀਤਾ ਗਿਆ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਵਿੱਚੋਂ ਸੰਦੀਪ ਇੱਕ ਜਿਹੜਾ ਉੱਥੋਂ ਮਤਲਬ ਭੱਜ ਗਿਆ ਪੁਲਿਸ ਦੇ ਗ੍ਰਿਫਤ ਦੇ ਵਿੱਚੋਂ। ਚਾਰਾਂ ਨੂੰ ਇਹਨੂੰ ਮੌਕੇ ਦੇ ਤੋਂ ਇੱਕ ਦੇਸੀ ਬਾਰਾਂ ਬੋਰ ਦਾ ਕੱਟਾ, ਇੱਕ ਖਿਡੌਣਾ ਪਿਸਟਲ, ਇੱਕ ਕਿਰਚ ਇਹਨਾਂ ਦੇ ਕੋਲੋਂ ਬਰਾਮਦਗੀ ਹੋਈ। ਦੇਸੀ ਬਾਰਾਂ ਬੋਰ ਦੇ ਤਿੰਨ ਜਿਹੜੇ ਲਾਈਵ ਕਾਰਟ੍ਰਿਜ ਨੇ ਉਹ ਵੀ ਬਰਾਮਦ ਹੋਏ। ਉਦੋਂ ਫਰਦਰ ਅੱਗੇ ਇਨਵੈਸਟੀਗੇਸ਼ਨ ਕਰਦਿਆਂ ਚਲਦਿਆਂ ਸਾਡੇ ਕੋਲੋਂ ਅਪਰੋਕਸੀਮੇਟਲੀ ਦਸ ਗਿਆਰਾਂ ਜਿਹੜੇ ਮੋਬਾਈਲ ਨੇ ਉਹ ਇਹਨਾਂ ਨੇ ਜਿਹੜੇ ਲੋਕਾਂ ਦੇ ਕੋਲੋਂ ਖੋਹੇ ਸੀ, ਉਹਨਾਂ ਦੀ ਬਰਾਮਦਗੀ ਹੋਈ। ਇਹਨਾਂ ਨੂੰ ਜਦੋਂ ਇਹਨਾਂ ਦੀ ਥੋਰਲੀ ਪੁੱਛਗਿੱਛ ਕਰਨੀ ਸ਼ੁਰੂ ਕੀਤੀ ਗਈ, ਇਸ ਗੈਂਗ ਦੇ ਉੱਤੇ ਘੱਟੋ ਘੱਟ ਨਹੀਂ ਪਿਛਲੇ ਵੀਹ ਬਾਈ ਪਰਚੇ ਦਰਜ ਨੇ। ਹੁਣ ਇਹ ਗੈਂਗ ਜਿਹੜਾ ਕਾਫੀ ਦੇਰ ਤੋਂ ਅੰਦਰ ਸੀਗਾ, ਅਜੇ ਮਹੀਨਾ ਡੇਢ ਮਹੀਨਾ ਹੀ ਅਜੇ ਹੋਇਆ, ਕੁਛ ਵੱਖ-ਵੱਖ ਤਰੀਕਾਂ ਦੇ ਬਾਹਰ ਜ਼ਮਾਨਤ 'ਤੇ ਆਏ। ਆਣ ਕੇ ਇਹਨਾਂ ਨੇ ਹੁਣ ਵੀ ਇਹੀ ਦੋ ਪਹਿਲਾਂ ਮੋਟਰਸਾਈਕਲ ਚੋਰੀ ਕੀਤੇ ਨੇ। ਮੋਟਰਸਾਈਕਲ ਚੋਰੀ ਕਰਨ ਤੋਂ ਬਾਅਦ ਇਸ ਅਜਿਹੀਆਂ ਵਾਰਦਾਤਾਂ ਨੂੰ ਇਕੱਲਾ ਬੰਦਾ ਦੇਖ ਕੇ, ਇਕੱਲਾ ਲੇਡੀਜ਼ ਨੂੰ ਦੇਖ ਕੇ, ਉਹਦੇ ਕੋਲੋਂ ਪ੍ਰੈਸ਼ਰ ਦੇ ਕੇ ਦੇਸੀ ਬਾਰਾਂ ਬੋਰ ਗੱਟੇ ਦਾ, ਪਿਸਟਲ ਦਾ, ਜਿਹੜਾ ਟੋਆਏ ਗਨ ਹੈਗੀ ਆ ਕਿਰਚ ਦਾ, ਤੇ ਉਹਨਾਂ ਦੇ ਕੋਲੋਂ ਸਨੈਚ ਕਰਦੇ ਸੀਗੇ। ਇਹ ਇਹਨਾਂ ਨੇ ਅਪਰੋਕਸੀਮੇਟਲੀ ਹੁਣ ਲਾਸਟ ਸਮੇਂ ਦੇ ਵਿੱਚ ਪੰਦਰਾਂ ਤੋਂ ਸੋਲਾਂ ਦੇ ਵਾਰਦਾਤਾਂ ਜਿਹੜੀਆਂ ਸੁਨਾਮ ਦੇ ਏਰੀਏ 'ਚ, ਸੰਗਰੂਰ ਦੇ ਏਰੀਏ 'ਚ ਕੀਤੀਆਂ ਨੇ, ਡਿਸਟ੍ਰਿਕਟ ਸੰਗਰੂਰ ਦੇ ਵਿੱਚ, ਜਿਹੜੀਆਂ ਕਿ ਸਾਰੀਆਂ ਟਰੇਸ ਹੋ ਗਈਆਂ। ਇਹਨਾਂ ਦਾ ਕੱਲ੍ਹ ਗ੍ਰਿਫਤਾਰੀ ਹੋਈ, ਅੱਜ ਇਹਦਾ ਦੋ ਦਿਨ ਦਾ ਪੁਲਿਸ ਰਿਮਾਂਡ ਆ। ਹੁਣ ਰਿਮਾਂਡ ਤੋਂ ਬਾਅਦ ਇਹਨੂੰ ਥੋਰੋਲੀ ਹੋਰ ਇੱਦਾਂ ਦੀ ਪੁੱਛਗਿੱਛ ਕੀਤੀ ਜਾਊਗੀ ਵੀ ਹੋਰ ਇੱਦ ਅਜਿਹੀਆਂ ਵਾਰਦਾਤਾਂ ਕਿੰਨੀਆਂ ਹੋਈਆਂ ਅਤੇ ਜਿਹੜੀ ਬਰਾਮਦਗੀ ਆ ਉਹਨਾਂ ਦੇ ਕੋਲੋਂ ਨੈਕਸਟ ਬਰਾਮਦਗੀ ਕੀਤੀ ਜਾਊਗੀ।
ਸਰ, ਇਹ ਪੁਰਾਣਾ ਇਕੱਠਿਆਂ ਦਾ ਗੈਂਗ ਸੀ ਜਾਂ ਜੇਲ੍ਹ 'ਚ ਜਾ ਕੇ ਇਹਨਾਂ ਦੀ ਕੋਈ ਇਹਨਾਂ ਗਰੁੱਪ ਬਣਾਇਆ ਜਾਂ ਕਿਸ ਤਰ੍ਹਾਂ ਦਾ ਪਤਾ ਲੱਗਿਆ?
ਅਜੇ ਅਸੀਂ ਇਸ ਨੂੰ ਰਿਮਾਂਡ ਦੇ ਉੱਤੇ ਲਿਆ, ਲੇਕਿਨ ਪਿਛਲੇ ਸਮੇਂ ਤੋਂ ਕਿਉਂਕਿ ਸੁਨਾਮ ਦੇ ਰਹਿਣ ਵਾਲੇ ਨੇ ਤਾਂ ਮੋਸਟ ਪ੍ਰੋਬਬਲੀ ਇੱਕ ਦੂਜੇ ਨੂੰ ਜਾਣਦੇ ਆ। ਮੁੱਢਲੀ ਜਾਣਕਾਰੀ ਇੰਨੀ ਆ, ਅਜੇ ਇਹ ਜਾ ਕੇ ਪਤਾ ਅ, ਅੱਗੇ ਇਨਵੈਸਟੀਗੇਸ਼ਨ ਦਾ ਮੈਟਰ ਆ ਵੀ ਕੀ ਇਹ ਅ, ਜੇਲ੍ਹ ਦੇ ਅੰਦਰ ਹੀ ਬੈਠ ਕੇ ਇਹਨਾਂ ਨੇ ਇਹ ਪਲੈਨਿੰਗ ਕੀਤੀ ਜਾਂ ਬਾਹਰ ਆ ਕੇ।
ਕਿ ਹੁਣ ਕਿਹੜੀ ਵਾਰਦਾਤ ਨੂੰ ਅੰਜਾਮ ਦੇਣ ਦੀ ਤਿਆਰੀ ਕਰ ਰਹੇ, ਕੁਝ ਲੱਗਿਆ ਪਤਾ ਜੀ?
ਅ, ਕੋਈ ਵੀ ਵੱਡੀ ਵਾਰਦਾਤ, ਕੋਈ ਆਪਾਂ ਕਹਿ ਸਕਦੇ ਹਾਂ ਕਿਸੇ ਏਟੀਐਮ ਨੂੰ ਬ੍ਰੇਕ ਕਰਨਾ, ਕਿਸੇ ਵੱਡੇ ਵਪਾਰੀ ਨੂੰ ਬ੍ਰੇਕ ਕਰਨਾ, ਕਿ ਇਸ ਤਰੀਕੇ ਦੀ ਕੋਈ ਪਲੈਨਿੰਗ ਕਰ ਰਹੇ ਸੀ।
ਕੋਈ ਨਗਦੀ ਬਰਾਮਦ ਹੋਈ ਹੈ
ਕੈਸ਼ ਮਿਲਿਆ ਜੀ ਕੁਛ?
ਹਾਂਜੀ।
ਕੈਸ਼ ਕੈਸ਼ ਵਗੈਰਾ ਕੁਝ ਮਿਲਿਆ?
ਕੋਈ ਨਗਦ?
ਨਹੀਂ, ਅਜੇ ਨਹੀਂ। ਅਸੀਂ ਅਜੇ ਕੱਲ੍ਹ ਜਿੰਨਾ ਜਦੋਂ ਸਾਡੇ ਕੋਲ ਰਾਤ ਫੜੇ ਗਏ ਨੇ, ਸਾਡੇ ਕੋਲ ਹੁਣ ਇਹਨੂੰ ਥੋਰੋਲੀ ਪੁੱਛਗਿੱਛ ਕਰਾਂਗੇ, ਜਿਹੜੀ ਵੀ ਕੋਈ ਬਰਾਮਦਗੀ ਆ ਉਹ ਕਰਵਾਈ ਜਾਊਗੀ।
ਇਹਨਾਂ ਨਾਲ ਹੋਰ ਵੀ ਗਰੁੱਪ ਦੇ ਵਿੱਚ ਬੰਦੇ ਸ਼ਾਮਲ ਨੇ ਜਾਂ ਇੰਨੇ ਕੀ ਨੇ ਜੋ ਕੁਛ?
ਨਹੀਂ, ਇਹ ਤਾਂ ਹੁਣ ਅੱਗੇ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ। ਦੋ ਦਿਨ ਦਾ ਸਾਡੇ ਕੋਲ ਪੁਲਿਸ ਰਿਮਾਂਡ ਆ, ਫਰਦਰ ਜਿਵੇਂ ਵੀ ਹੋਏਗਾ ਤੁਹਾਨੂੰ ਅਪਡੇਟ ਅਸੀਂ ਕਰ ਦੇਵਾਂਗੇ।
ਇਹਨਾਂ ਦੀ ਉਮਰ ਕਿੰਨੀ ਕੁ ਹੈ ਜੀ ਸਾਰਿਆਂ ਦੀ?
ਅਪਰੋਕਸੀਮੇਟਲੀ ਸਾਰੇ ਅੰਡਰ ਤੀਹ ਨੇ, ਮੰਨ ਲਓ ਕਿਸੇ ਦੀ ਪੱਚੀ ਸਾਲ ਆ, ਕਿਸੇ ਦੀ ਬਾਈ ਸਾਲ ਆ, ਕੋਈ ਉਨੱਤੀ ਸਾਲਾਂ ਦਾ, ਤੀਹ ਸਾਲਾਂ ਦਾ, ਇੱਦਾਂ ਦਾ।
ਕੀ ਇਹ ਨਸ਼ਾ ਕਰਨ ਦੇ ਆਦੀ ਨੇ ਜਾਂ ਚੋਰੀ ਕਿਸ ਕਿਉਂ ਕਰਦੇ ਸੀ?
ਦੇਖੋ, ਇਹਦੀ ਪਾਸਟ ਜਿਹੜੀ ਹਿਸਟਰੀ ਹੈ ਉਹ ਮਤਲਬ ਐਵੇਂ ਹੀ ਨਸ਼ੇੜੀ ਟਾਈਪ ਹੀ ਆਪਾਂ ਕਹਿ ਸਕਦੇ ਹਾਂ, ਲੇਕਿਨ ਥੋਰੋਲੀ ਜਦੋਂ ਹੁਣ ਪੁੱਛਗਿੱਛ ਕਰਦੇ ਹਾਂ ਕਰਾਂਗੇ ਤਾਂ ਉਹਦਾ ਪਤਾ ਲੱਗੂਗਾ।
ਠੀਕ ਹੈ।